ਜਿਹੜੀ ਪਾਰਲੀਮੈਂਟ ਚਲਾਉਣ ਦਾ ਮੇਨ ਜ਼ਿੰਮੇਵਾਰੀ ਹੁੰਦੀ ਆ, ਉਹ ਸਰਕਾਰ ਦੀ ਹੁੰਦੀ ਆ ਔਰ ਆਪੋਜੀਸ਼ਨ ਦੀ ਵੀ ਥੋੜ੍ਹੀ ਜਿਹੀ ਹੁੰਦੀ ਆ। ਲੇਕਿਨ ਜਿਹੜੀ ਇਹ ਸਰਕਾਰ ਆ, ਇਹ ਤੇ ਮਨੋਂ ਚਾਹੁੰਦੀ ਆ ਕਿ ਪਾਰਲੀਮੈਂਟ ਨਾ ਚਾਹੇ। ਇਹਨਾਂ ਨੇ ਇੱਕ ਅੱਧੀ ਵਾਰੀ ਕੋਈ 5 ਮਿੰਟ ਦੀ ਮੀਟਿੰਗ ਕਰਕੇ ਉਸ ਤੋਂ ਬਾਅਦ ਆਪੋਜੀਸ਼ਨ ਨਾਲ ਗੱਲ ਹੀ ਨਹੀਂ ਕੀਤੀ, ਬਲਕਿ ਆਪਣੇ ਬਿੱਲ ਵਿਦਆਊਟ ਐਨੀ ਡਿਸਕਸ਼ਨ, ਜਿਹੜਾ ਡੈਮੋਕ੍ਰੇਸੀ ਜਦੋਂ ਪਾਰਲੀਮੈਂਟ ਚੱਲ ਨਾ ਰਹੀ ਹੋਵੇ, ਹਾਊਸ ਨਾ ਚੱਲ ਰਿਹਾ ਹੋਵੇ, ਉਦੋਂ ਕੋਈ ਬਿੱਲ ਨਹੀਂ ਪਾਸ ਕਰਨਾ ਚਾਹੀਦਾ। ਲੇਕਿਨ ਇਹ ਹਰ ਬਿੱਲ, ਇਹਨਾਂ ਨੇ 13 ਬਿੱਲ ਪਾਸ ਕੀਤੇ ਆ ਔਰ ਇਹੋ ਜਿਹੇ ਕਾਨੂੰਨ ਪਾਸ ਕੀਤੇ ਆ ਜਿਨ੍ਹਾਂ ਦਾ ਸਮਾਜ ਤੇ ਬਹੁਤ ਅਸਰ ਸੀ, ਲੇਕਿਨ ਇਹਨਾਂ ਨੇ ਆਪੋਜੀਸ਼ਨ ਨੂੰ ਵਿਸ਼ਵਾਸ 'ਚ ਲੈਣਾ ਸਮਝਿਆ ਹੀ ਨਹੀਂ। ਔਰ ਨਾਲ ਜਿਹੜਾ ਸਾਡਾ ਮੰਗ ਸੀ ਕਿ ਭਾਈ ਬਿਹਾਰ 'ਚ ਤੁਸੀਂ 65 ਲੱਖ ਵੋਟਾਂ ਕੱਟਤੀਆਂ ਨੇ, ਉਹਦੇ ਤੇ ਡਿਸਕਸ਼ਨ ਤਾਂ ਕਰੀਏ। ਬਿਹਾਰ ਹਿੰਦੁਸਤਾਨ ਦਾ ਹਿੱਸਾ, ਸਾਡੀ ਜ਼ਿੰਮੇਵਾਰੀ, ਅਸੀਂ ਆਪੋਜੀਸ਼ਨ 'ਚ ਹੈਗੇ ਆ। ਉਹ ਉਹਦੇ ਤੇ ਡਿਸਕਸ਼ਨ ਨਹੀਂ ਕਰਨਾ ਚਾਹੁੰਦੇ। ਉਹ ਕਹਿੰਦੇ ਆ ਕਿ ਨਹੀਂ ਜੀ, ਇਹਦੇ ਤੇ ਤਾਂ ਅਸੀਂ ਡਿਸਕਸ਼ਨ ਨਹੀਂ ਕਰਾਂਗੇ, ਤੇ ਉਹ ਡੈਡਲੌਕ ਹੋਰ ਕਰਕੇ ਬਿਲਕੁਲ ਨਹੀਂ, ਇਸ ਕਰਕੇ ਡਿਸਕਸ਼ਨ ਨਹੀਂ ਹੋ ਪਾਈ।
अपने मुद्दे थे पंजाब के जो उठाना चाहते थे आप?
ਨਹੀਂ ਨਹੀਂ, ਮੇਰੇ ਤੋਂ ਬਹੁਤ ਸਾਰੇ ਮੁੱਦੇ ਆ। ਸਾਡਾ ਫਤਿਹਗੜ੍ਹ ਸਾਹਿਬ ਦਾ ਮੁੱਦਾ, ਮੇਰੀਆਂ ਨੈਸ਼ਨਲ ਹਾਈਵੇ ਦੇ ਮੁੱਦੇ ਆ, ਰੇਲਵੇ ਦੇ ਮੁੱਦੇ ਆ, ਬਹੁਤ ਸਾਰੇ ਸਾਡੇ ਮੁੱਦੇ ਆ, ਲੇਕਿਨ ਅਸੀਂ ਕੋਈ ਮੁੱਦਾ ਨਹੀਂ ਇਸ ਵਾਰ ਚੁੱਕ ਸਕੇ, ਕਿਉਂਕਿ ਇਹਨਾਂ ਨੇ ਇਹ ਤਾਂ ਚਾਹੁੰਦੇ ਹੀ ਨਹੀਂ ਕਿ ਪਾਰਲੀਮੈਂਟ ਦਾ ਆਦਮੀ ਬੋਲੇ ਔਰ ਲੋਕ ਉਹਦੇ 'ਚ ਮੁੱਦੇ ਚੁੱਕਣ ਔਰ ਇਹਨਾਂ ਨੂੰ ਜਵਾਬ ਦੇਣਾ ਪਵੇ।
सरकार बसती भी नजर आ रही थी एसआईआर के मुद्दे पर, क्योंकि आप लोग इलेक्शन कमीशन भी जाना चाहते थे लेकिन आप लोगों को जाने नहीं दिया गया।
ਬਿਲਕੁਲ, ਸਾਰੀ ਆਪੋਜੀਸ਼ਨ, 300 ਤੋਂ ਜ਼ਿਆਦਾ ਐਮਪੀ ਸਿਰਫ ਸ਼ਾਂਤੀਪੂਰਵਕ ਮਾਰਚ ਕਰ ਰਹੇ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਨੂੰ। ਇਹਨਾਂ ਨੇ ਸਾਨੂੰ ਇੱਥੋਂ ਦੀ ਦਿੱਲੀ ਪੁਲਿਸ ਔਰ ਕੇਂਦਰ ਸਰਕਾਰ ਨੇ ਸਾਨੂੰ ਉਸ ਦਫ਼ਤਰ ਨਹੀਂ ਪਹੁੰਚਣ ਦਿੱਤਾ ਔਰ ਆ ਜਿਹੜਾ ਪਾਰਲੀਮੈਂਟ ਸਟਰੀਟ ਥਾਣਾ, ਉਹਦੇ ਜਾ ਕੇ ਸਾਰਿਆਂ ਨੂੰ ਬੰਦ ਕਰਤਾ। ਇਹ ਤੇ ਇਸ ਤਰ੍ਹਾਂ ਦੀ ਸਰਕਾਰ ਹੈ, ਬਿਲਕੁਲ ਡਰੈਕੋਨੀਅਨ ਔਰ ਡਿਕਟੇਟਰਸ਼ਿਪ ਵਾਲੀ ਸਰਕਾਰ।
लगता है सरकार इसमें जनता का नुकसान होता है, जनता का पैसा खर्च होता है?
बिल्कुल पैसा खर्च होता है और जनता का नुकसान होता है, ਪਰ ਇਹ ਸਰਕਾਰ ਹੈ ਜਿਹੜੀ ਬਿਲਕੁਲ ਕਿਸੇ ਗੱਲ 'ਚ, ਕਿਸੇ ਡਿਸਕਸ਼ਨ 'ਚ ਇੰਟਰਸਟਿਡ ਨਹੀਂ ਆ। ਇਹ ਤੇ ਕਿਸੇ ਗੱਲ 'ਚ ਇੰਟਰਸਟਿਡ ਨਹੀਂ ਹੈਗੇ। ਇਹ ਤਾਂ ਸਿਰਫ ਆਪਣਾ ਬੁਲਡੋਜ਼ਰ ਸਰਕਾਰ ਚਲਾਉਣਾ ਚਾਹੁੰਦੇ ਆ, ਜ਼ੋਰ ਜ਼ਬਰਦਸਤੀ ਨਾਲ ਸਰਕਾਰ ਚਲਾਉਣਾ ਚਾਹੁੰਦੇ।
जिस तरीके से संविधान 130 में बदलाव किया जा रहा है, ये बिल पेश किया गया है, किस तरीके से आप देखते हैं?
ਦੇਖੋ, ਇਹ ਤੇ ਇਹਨਾਂ ਦੀ ਮਨਸ਼ਾ ਸਪਸ਼ਟ ਹੈ। ਇਹਨਾਂ ਦਾ ਡੈਮੋਕ੍ਰੇਸੀ 'ਚ, ਵੋਟ 'ਚ, ਆਪੋਜੀਸ਼ਨ ਦੀ ਕਿਸੇ ਸਰਕਾਰ ਨੂੰ ਦੇਖਣਾ ਹੀ ਨਹੀਂ ਚਾਹੁੰਦੇ ਹੈਗੇ। ਦੇਖੋ, ਹਿੰਦੁਸਤਾਨ 'ਚ ਸਭ ਤੋਂ ਪਹਿਲਾਂ ਇਹਨਾਂ ਨੇ ਕੀ ਕੀਤਾ? ਜਿਹੜੀਆਂ ਸੂਬੇ ਹਾਰ ਜਾਂਦੇ ਸੀ, ਉੱਥੋਂ ਦੇ ਲੋਕਾਂ ਤੇ, ਜਿਹੜੇ ਆਪੋਜੀਸ਼ਨ ਦੇ ਲੀਡਰ ਸੀ, ਉਹਨਾਂ ਦੇ ਈਡੀ ਦਾ ਰੇਡ ਕਰ, ਸੀਬੀਆਈ ਦਾ ਰੇਡ ਕਰ, ਇਨਕਮ ਟੈਕਸ ਦਾ ਰੇਡ ਕਰ, ਉਹਨਾਂ ਨੂੰ ਫਿਰ ਡਰਾ ਕੇ, ਕੇਸ ਬਣਾ ਕੇ, ਫਿਰ ਆਪਣੇ ਨਾਲ ਜੁਆਇਨ ਕਰਾ ਕੇ ਮਹਾਰਾਸ਼ਟਰ ਦੀ ਸਰਕਾਰ ਤੋੜੀ, ਮੱਧ ਪ੍ਰਦੇਸ਼ ਦੀ, ਗੋਆ ਦੀ ਤੋੜੀ, ਹੋਰ ਨਾਰਥ ਈਸਟ ਬਥੇਰਾ ਕੁਝ, ਸੱਤ ਅੱਠ ਇਹਨਾਂ ਨੇ ਸਰਕਾਰਾਂ ਸਾਡੀਆਂ ਤੋੜੀਆਂ। ਫਿਰ ਇਹਨਾਂ ਨੇ ਆ ਵੋਟ ਚੋਰੀ ਦਾ ਕੰਮ ਸ਼ੁਰੂ ਕੀਤਾ ਕਿ ਜਿਹੜੀਆਂ ਵੋਟਰ ਲਿਸਟਾਂ ਨੇ ਉਹਨਾਂ 'ਚ ਗੜਬੜ ਕਰਦੇ ਸੀ। ਫਿਰ ਉਹ ਵੋਟਰ ਲਿਸਟਾਂ ਫੜੀਆਂ ਗਈਆਂ। ਹੁਣ ਰਾਹੁਲ ਜੀ ਨੇ ਇੱਕ ਅਸੈਂਬਲੀ 'ਚ 1 ਲੱਖ ਵੋਟ ਨਕਲੀ ਦੱਸਤੀ ਤੇ ਉਹਨਾਂ ਨੂੰ ਹੁਣ ਸਮਝ ਨਹੀਂ ਆ ਰਹੀ ਸੀ। ਨਵਾਂ ਕਾਨੂੰਨ ਬਣਾ ਕੇ ਲਿਆਏ ਆ ਕਿ ਜਿਹੜੇ ਆਪੋਜੀਸ਼ਨ ਦੇ ਲੋਕ ਇਲੈਕਟ ਵੀ ਹੋ ਜਾਣਗੇ ਮਿਨਿਸਟਰ ਔਰ ਮੁੱਖ ਮੰਤਰੀ, ਉਹਨਾਂ ਨੂੰ ਜ਼ੋਰ ਜ਼ਬਰਦਸਤੀ ਕਰਕੇ ਫੜ ਕੇ ਔਰ ਉਹਨਾਂ ਦਾ ਕਾਨੂੰਨ ਇਹੋ ਜਿਹਾ ਬਣਾ ਰਹੇ ਆ ਕਿ ਉਹਨਾਂ ਨੂੰ ਰਿਜ਼ਾਈਨ ਕਰਨਾ ਪਊਗਾ, ਗੱਦੀ ਤੋਂ ਉਤਰਨਾ, ਔਰ ਫਿਰ ਜਦੋਂ ਚੀਫ ਮਿਨਿਸਟਰ ਗੱਦੀ ਤੋਂ ਉਤਰ ਗਿਆ ਜਾਂ ਮੁੱਖ ਲੋਕ ਜੇਲ੍ਹ 'ਚ ਬੰਦ ਹੋ ਗਏ, ਉਹਨਾਂ ਦੇ ਐਮਐਲਏ ਨੂੰ ਡਰਾ ਕੇ ਧਮਕਾ ਕੇ ਫਿਰ ਇਹ ਆਪਣੀਆਂ ਸਰਕਾਰਾਂ ਬਣਾਉਣਗੇ। ਇਹ ਤਾਂ ਬਿਲਕੁਲ ਇੰਨਾ ਦੁਰਉਪਯੋਗ ਸੰਵਿਧਾਨ ਦਾ ਔਰ ਕਾਨੂੰਨ ਦਾ ਦੁਨੀਆ ਦੇ ਕਿਸੇ ਕੋਨੇ 'ਚ ਨਹੀਂ ਹੁੰਦਾ ਜਿੰਨਾ ਮੋਦੀ ਜੀ ਔਰ ਅਮਿਤ ਸ਼ਾਹ ਜੀ ਕਰ ਰਹੇ।
क्या लगता है सर, जिस तरीके से उपराष्ट्रपति पद के चुनाव हो रहे हैं, इस पर तानाशाही कर रहे हैं सरकार?
ਨਹੀਂ, ਉਹ ਤਾਂ ਅਭੀ ਹੋਣਾ ਹੈ। ਦੇਖੀਏ, ਉਹ ਤਾਂ 9 ਤਰੀਕ ਨੂੰ ਵੋਟਾਂ ਪੈਣੀਆਂ ਨੇ, ਉਹ ਤਾਂ ਅਜੇ। ਉਹ ਤਾਂ ਹੁਣ ਦੇਖਦੇ ਆ ਕਿਹੜੇ ਆਪੋਜੀਸ਼ਨ ਲੀਡਰਾਂ ਤੇ ਰੇਡ ਕਰਦੇ ਆ, ਕਿੰਨਾਂ ਨੂੰ ਡਰਾਉਂਦੇ ਆ, ਧਮਕਾਉਂਦੇ ਆ। ਦੇ ਕੁਝ ਦਿਨ ਹੈਗੇ ਆ, ਹੁਣ ਦੇਖਾਂਗੇ ਕਿਸ ਤਰ੍ਹਾਂ ਕਰਦੇ ਆ। ਅਜੇ ਤਾਂ ਅੱਜ ਨੋਮੀਨੇਸ਼ਨ ਹੋਈਆਂ ਨੇ।
विपक्ष की मजबूत स्थिति है?
ਬਹੁਤ ਜ਼ਿਆਦਾ। ਤੁਸੀਂ ਦੇਖਿਓ, ਇਹਨਾਂ ਦੇ ਵਿੱਚ ਫੁੱਟ ਹੈਗੀ ਆ, ਇਹਨਾਂ ਦੇ ਅਲਾਈਜ਼ ਵਿੱਚ ਫੁੱਟ ਆ। ਬਹੁਤ ਸਾਰੇ ਬੀਜੇਪੀ ਦੇ, ਬਹੁਤ ਸਾਰੇ ਇਹਨਾਂ ਦੇ ਅਲਾਈਜ਼ ਸਾਨੂੰ ਵੋਟ ਪਾਉਣਗੇ, ਇੰਡੀਆ ਅਲਾਇੰਸ ਨੂੰ।
इस तरीके से पंजाब में बाढ़ जैसे हालात हैं, क्योंकि नदियां उफान पर हैं, इसको आप किस तरीके से देख रहे हैं?
ਨਹੀਂ, ਉਹ ਤੇ ਦੇਖੋ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਆ ਔਰ ਕੇਂਦਰ ਸਰਕਾਰ ਨਾਲ ਉਹਨਾਂ ਨੂੰ ਕਰਨਾ ਚਾਹੀਦਾ। ਉਹ ਤੇ ਸਾਰਾ ਪੰਜਾਬ ਥੱਲੇ ਦਾ, ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਉਹ ਇਲਾਕਾ ਸਾਰਾ, ਇੱਧਰ ਕਪੂਰਥਲਾ, ਆਪਣਾ ਸੁਲਤਾਨਪੁਰ ਲੋਧੀ, ਉਹ ਸਾਰਾ ਡੁੱਬਿਆ ਪਿਆ ਔਰ ਸਾਡੇ ਉੱਥੋਂ ਦੀ ਸਰਕਾਰ ਨੂੰ ਤਾਂ ਕੋਈ ਫਿਕਰ ਹੀ ਨਹੀਂ ਆ। ਉਹਨਾਂ ਦੀ ਜਿੱਦਣ ਦੀ ਉਹ ਲੈਂਡ ਪੂਲਿੰਗ ਪਾਲਿਸੀ ਉਹਨਾਂ ਨੂੰ ਵਾਪਸ ਕਰਨੀ ਪਈ ਆ, ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਆ। ਉਸ ਤੋਂ ਬਾਅਦ ਸਿਸੋਦੀਆ ਜੀ ਨੇ ਇੱਕ ਬਿਆਨ ਦਿੱਤਾ, ਸਾਮ ਦਾਮ ਭੇਦ, ਲੜਾਈ ਝਗੜਾ, ਗਾਲਾਂ, ਜੋ ਮਰਜ਼ੀ ਕਰੋ, ਆਪਾਂ 27 ਚ ਸਰਕਾਰ ਬਣਾਉਣੀ ਆ। ਉਹਨਾਂ ਨੂੰ ਹੁਣ ਸਮਝ ਹੀ ਨਹੀਂ ਆ ਰਹੀ ਕਰਨਾ ਕੀ ਆ। ਸਰਕਾਰ ਉੱਥੇ ਕੋਈ ਕੰਮ ਨਹੀਂ ਕਰ ਰਹੀ।